ਕਲਕੱਤਾ ਵਿੱਚ ਵਿਖੇ ਵਿਖੇ ਵਕਰੀ ਬੰਦਪਾਗੀ ਘਟਨਾ ਦੇ ਖਿਲਾਫ ਅੱਜ ਅੰਮ੍ਰਿਤਸਰ ਸਪਲੈਸ ਕਲੱਬ ਲੋਕ ਇੱਕ ਕੈਂਡਲ ਮਾਰਚ ਕੀਤਾ ਗਿਆ ਹੈ ਅੰਮ੍ਰਿਤਸਰ ਦੇ ਸਾਰੇ ਪਤਵੰਤੇ ਪੱਤਰਕਾਰਾਂ ਨੇ ਇੱਕ ਕੈਂਡਲ ਮਾਰਚ ਕਰਕੇ ਇਸ ਘਟਨਾ ਦੀ ਪਿਲਾ ਪੰਜਾਬ ਚ ਬਣਾਉਣਾ ਉਹਦੇ ਵਾਸਤੇ ਸਿਹਤਮੰਦ ਪੰਜਾਬ ਪਹਿਲਾਂ ਚਾਹੀਦਾ 96 ਤੋਂ 97% ਲੋਕ ਜਿਹੜੇ ਨੇ ਉਹ ਮੁਹੱਲਾ ਕਲੀਨਿਕ ਚੋਂ ਠੀਕ ਹੋ ਕੇ ਘਰੇ ਵਾਪਸ ਚਲੇ ਜਾਂਦੇ ਨੇ ਸਰਕਾਰੀ ਹਸਪਤਾਲਾਂ ਤੇ ਬਰਡਨ ਬਹੁਤ ਘਟ ਗਿਆ ਮੁਹੱਲਾ ਕਲੀਨਿਕ ਜਿਹੜਾ ਬਣਿਆ ਹੋਇਆ ਉਹਦੀ ਬਿਲਡਿੰਗ ਬਹੁਤ ਅੱਛੀ ਬਣੀ ਹੋਈ ਆ ਉੱਥੇ ਸਭ ਤਰ੍ਹਾਂ ਦੀਆਂ ਫੈਸਿਲਿਟੀਆਂ ਦਿੱਤੀਆਂ ਹੋਈਆਂ ਸਰਕਾਰ ਵੱਲੋਂ ਦੋ ਹਫ਼ਤੇ ਤੋਂ ਖੰਗ ਨੇ ਬਹੁਤ ਪਰੇਸ਼ਾਨ ਕਰਾਇਆ ਤੇ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਡਾਕਟਰ ਅੰਦਰ ਆ ਫਿਰ ਇੱਥੇ ਆ ਕੇ ਲੱਤੀ ਟੈਟ ਫ੍ਰੀ ਹੋਇਆ ਇੱਥੋਂ ਮੈਂ ਠੀਕ ਹੋ ਗਿਆ ਹੁਣ ਮੈਂ ਠੀਕ ਆ ਬਿਲਕੁਲ ਚੰਗਾਰ ਮੁਹੱਲਾ ਕਲੀਨਿਕਾ ਸਫਾਈ ਹੈ ਔਰ ਡਾਕਟਰ ਉਹਨਾਂ ਦੀ ਜਿਹੜੀ ਦਵਾਈ ਲਿਖਣੀ ਆ ਉਹ ਕੰਪਿਊਟਰ 'ਚ ਐਡ ਕਰ ਦਿੰਦੇ ਨੇ ਜਿੱਥੇ ਦਵਾਈ ਲੈਣੀ ਆ ਉੱਥੇ ਤੱਕ ਕੰਪਿਊਟਰ ਪਹੁੰਚ ਜਾਂਦੀ ਆ ਟੋਟਲ ਪੇਪਰਲੈਸ ਹੈ ਮਾਨਤਾਬ ਨੇ ਬਹੁਤ ਵਧੀਆ ਉਪਰਾਲਾ ਕੀਤਾ ਵਧੀਆ ਕੰਮ ਕਰਿਆ ਸਰਕਾਰ ਨੇ ਗਰੀਬਾਂ ਦਾ ਭਲਾ ਕਰਤਾ ਪੰਜਾਬੀ 'ਚ ਕਹਿਆ ਜਾਂਦਾ ਹੈ ਬਾਕੀ ਦੇ ਕੰਮ ਬਾਅਦ ਪਹਿਲਾ ਸੇ ਜ਼ਰੂਰੀ ਹੈ ਕੋਸੀ ਜਦੋਂ ਸੌ ਚੁੱਕੀ ਤਾਂ ਪਹਿਲੇ ਹੀ ਸਾਡਾ ਵਿਜ਼ਨ ਇਹ ਸੀਗਾ ਕਿ ਪੰਜਾਬ ਦੇ ਵਿੱਚ ਹੈਲਥ ਟਾਪ ਕਲਾਸ ਦਾ ਇਲਾਜ ਹੋਵੇ ਸੋ ਇੱਕ ਮੈਡੀਕਲ ਹੱਬ ਦੇ ਰੂਪ ਦੇ ਵਿੱਚ ਅਸੀਂ ਸੋਚਿਆ ਔਰ ਮੈਂ ਕੋਈ ਸ਼ਾਨ ਨਹੀਂ ਕਰ ਰਿਹਾ ਤੁਹਾਡੇ ਤੇ ਮੇਰਾ ਫਰਜ ਹੈ ਜੀ ਖੇਦੀ ਕੀਤੀ ਹੈ ਔਰ ਇੱਕ ਘਟਨਾ ਜੜੀ ਹੈ ਇਹ ਬਹੁਤ ਮੰਨ ਪਾ ਗਈ ਹੈ ਕਿ ਪੂਰਾ ਦੇਸ਼ ਇਸ ਦੇ ਨਾਲ ਖਿਲ ਗਿਆ ਹੈ ਕਿ ਇਹੋ ਜੀ ਘਟਨਾ ਜੜੀ ਕੇ ਇਸ ਦੇਸ਼ ਦੇ ਵਿੱਚ ਘਟਦੀ ਹੈ ਜੋ ਤੁਸੀਂ ਦੇਖ ਸਕਦੇ ਹੋ ਪੂਰੀ ਪੱਤਰਕਾਰ ਬਰਾਦਰੀ ਇਸ ਦੇ ਖਿਲਾਫ ਇੱਕ ਕੈਂਡਲ ਮਾਰਚ ਨਿਕਾਲਦੀ ਹੋਈ ਸਥਾਨਕ ਕੰਪਨੀ ਬਾਗ ਦੇ Mahatma Gandhi ਦੇ ਬੁੱਤ ਦੇ ਥੱਲੇ ਇਹ ਮਾਰਚ ਨਿਕਾਲਿਆ ਗਿਆ ਹੈ ਗੱਲ ਕਰਨੇ ਆ ਬਾਹਨ ਜੀ ਅੱਜ ਇਹ ਮੰਦ ਭਾਗੀ ਘਟਨਾ ਦੇ ਖਿਲਾਫ ਅਮਨਸਰ ਪਲੱਸ ਕਲੱਬ ਵੱਲੋਂ ਅੱਜ ਇਹ ਕਿੰਡਲ ਮਾਰਚ ਹੈ ਉਸ ਘਟਨਾ ਦੇ ਖਿਲਾਫ ਜਿਹੜੀ ਕਿ ਨਾਂ ਪੁਲਾਂਜ ਹੋ ਗਈ ਹੈ ਬਿਲਕੁਲ ਜਿਹੜੀ ਆ ਘਟਨਾ ਵਾਂ ਸ਼ਬਦ ਨਹੀਂ ਹੈਗੇ ਕਿ ਇਸ ਦੇ ਬਾਰੇ ਕਿਸ ਤਰ੍ਹਾਂ ਬੋਲਿਆ ਜਾਵੇ ਪਰ ਹਿਰਦੇ ਬਲੂੰਦਰਨ ਵਾਲੀ ਘਟਨਾ ਹੈ ਬਹੁਤ ਹੀ ਹੌਲਨਾਕ ਘਟਨਾ ਹੈ ਜਿਸ ਦੇ ਬਾਰੇ ਜੇ ਆਪਾਂ ਸੋਚਦੇ ਵੀ ਆਂ ਤਾਂ ਪੂਰੇ ਜਿਹੜੇ ਗੂਸ ਬੰਮ ਖੜੇ ਹੋ ਜਾਂਦੇ ਆ ਇਸ ਘਟਨਾ ਦੀ ਅੱਜ ਜਿੱਥੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਚੱਲਦੀ ਹੈ ਔਰ ਮੈਂ ਅੱਜ ਹੀਅਰਿੰਗ ਸੁਣ ਵੀ ਰਿਹਾ ਸੀ ਉਹਦੇ ਵਿੱਚ ਸਾਰੇ ਫੈਕਟਸ ਜਿਹੜੇ ਜਿਹੜੇ ਫੈਕਟਸ ਆਪਾਂ ਡਿਸਕਸ ਕਰ ਰਹੇ ਹਾਂ ਜਿਹੜੇ ਫੈਕਟ ਸਾਹਮਣੇ ਆ ਰਹੇ ਆ ਜਿਹੜੇ ਸ਼ੰਕੇ ਜਿਹੜੇ ਸਾਹਮਣੇ ਆ ਰਹੇ ਉਹ ਸਾਰੇ ਅੱਜ ਸੁਪਰੀਮ ਕੋਰਟ ਦੇ ਵਿੱਚ ਡਿਸਕਸ ਹੋ ਰਹੇ ਆ ਦੂਜੇ ਪਾਸੇ ਅੱਜ ਅਸੀਂ ਪ੍ਰੋਟੈਸਟ ਜਿਹੜਾ ਰੱਖਿਆ ਵਾ ਕੈਂਡਲ ਪ੍ਰੋਟੈਸਟ ਰੱਖਿਆ ਵਾ ਉਹ ਮਹਾਤਮਾ ਗਾਂਧੀ ਤੁਸੀਂ ਦੇਖ ਸਕਦੇ ਹੋ ਉਹਨਾਂ ਦੇ ਬੁੱਤ ਹਟਾ ਰੱਖਿਆ ਵਾ ਜਿਨ੍ਹਾਂ ਨੇ ਦੇਸ਼ ਵਾਸਤੇ ਕੁਰਬਾਨੀ ਕੀਤੀ ਹੋਰ ਸੈਂਕੜੇ ਸ਼ਹੀਦਾਂ ਨੇ ਦੇਸ਼ ਵਾਸਤੇ ਕੁਰਬਾਨੀ ਕੀਤੀ ਪਰ ਇਹਨਾਂ ਨੇ ਇਹ ਕਲਪਨਾ ਨਹੀਂ ਕੀਤੀ ਸੀ ਕਿ ਅਸੀਂ ਅਜਿਹੇ ਆ ਦੇਸ਼ ਇੰਨੇ ਵਰਿਆਂ ਬਾਅਦ ਅਜਿਹੇ ਆ ਦੇਸ਼ ਜਿਹੜਾ ਹੋਏਗਾ ਜਿਸ ਦੇ ਵਿੱਚ ਧੀਆਂ ਭੈਣਾਂ ਦੀ ਇੱਜ਼ਤ ਨਹੀਂ ਧੀਆਂ ਭੈਣਾਂ ਨਾਲ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਹੋਏਗਾ ਜਿਹਦੇ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ ਤਾਂ ਇਸ ਕਰਕੇ ਇਸ ਥਾਂ ਤੇ ਅਸੀਂ ਪ੍ਰੋਟੈਸਟ ਰੱਖਿਆ ਇੱਕ ਨਵੇਕਲੀ ਕੋਸ਼ਿਸ਼ ਕੀਤੀ ਗਈ ਹੈ ਪ੍ਰੈਸ ਕਲੱਬ ਵੱਲੋਂ ਕਿਉਂਕਿ ਦੇਸ਼ ਦੇ ਵਿੱਚ ਮਨ ਨੂੰ ਲੱਗਦਾ ਕਿ ਕਿਸੇ ਪ੍ਰੈਸ ਵੱਲੋਂ ਇਸ ਤਰ੍ਹਾਂ ਪ੍ਰੋਟੈਸਟ ਤੇ ਉਤਰੇ ਹੋਣਾ ਅਸੀਂ ਪ੍ਰੋਟੈਸਟ ਤੇ ਉਤਰੇ ਆ ਇਸ ਕਰਕੇ ਨਹੀਂ ਕਿ ਅਸੀਂ ਕੋਈ ਪਹਿਲ ਕਦਮੀ ਕਰਨ ਦੀ ਕੋਸ਼ਿਸ਼ ਸੀ ਇਸ ਕਰਕੇ ਕਿ ਅਸੀਂ ਇਹ ਦੱਸਣ ਵਾਸਤੇ ਕਿ ਸਾਡੀਆਂ ਵੀ ਧੀਆਂ ਪੈਣਾ ਨੇ ਜਿੱਥੇ ਅਸੀਂ ਆਪਣੀ ਕਲਮ ਨਾਲ ਫਰਜ਼ ਨਿਭਾ ਰਹੇ ਹਾਂ ਜਿੱਥੇ ਅਸੀਂ ਆਪਣੇ ਕੈਮਰੇ ਨਾਲ ਆਪਣੇ ਮਾਈਕ ਨਾਲ ਫਰਜ਼ ਨਿਭਾ ਰਹੇ ਹਾਂ ਉੱਥੇ ਸਾਡਾ ਵੀ ਫਰਜ਼ ਬਣਦਾ ਅਸੀਂ ਤਰਾਤਲ ਤੇ ਉਤਰ ਕੇ ਅਸੀਂ ਆਪਣੀ ਧੀਆਂ ਪੈਣਾ ਵਾਸਤੇ ਆਵਾਜ਼ ਬੁਲੰਦ ਕਰੀਏ ਇਨਸਾਫ ਦੀ ਮੰਗ ਕਰੀਏ ਔਰ ਉਹ ਹੀ ਮੰਗ ਕਰ ਰਹੇ ਆ ਅੱਜ ਕਿ ਉਮੀਦ ਪੂਰੀ ਹੈ ਕਿ ਸੁਪਰੀਮ ਕੋਰਟ ਦੇ ਵਿੱਚ ਇਸ ਟੰਗ ਨਾਲ ਹੀアリング ਹੋ ਰਹੀ ਹੈ ਜਿਸ ਟੰਗ ਨਾਲ ਮੀਡੀਆ ਦੀ ਬਦੌਲਤ ਸੁਪਰੀਮ ਕੋਰਟ ਨੇ ਸੂਵੋ ਮੋਟੋ ਇਸ ਨੂੰ ਲੈ ਲਿਆ ਟੇਕ ਅਪ ਕਰ ਲਿਆ ਇਸ ਮਾਮਲੇ ਨੂੰ ਉਮੀਦ ਕਰ ਸਕਦੇ ਹਾਂ ਕਿ ਇਹ ਮਾਮਲਾ ਜੜਾਵਾ ਇੱਕ ਐਗਜ਼ੈਂਪਲਰੀ ਜਿਹੜੀ ਜੱਜਮੈਂਟ ਆ ਲੈਂਡਮਾਰਕ ਜੱਜਮੈਂਟ ਆ ਜਿਹੜੀ ਉਹ ਸਾਹਮਣੇ ਆਏਗੀ ਦੋਸ਼ੀਆਂ ਨੂੰ ਜਿਵੇਂ ਕਿ ਮੰਗ ਕੀਤੀ ਜਾ ਰਹੀ ਹੈ ਸਾਰਿਆਂ ਵੱਲੋਂ ਕਿ ਸਖਤ ਤੋਂ ਸਖਤ ਕੀ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ ਅਜਿਹੀ ਸਜ਼ਾ ਜਿਹੜੀ ਸਾਹਮਣੇ ਆਏਗੀ ਔਰ ਦੂਸਰੇ ਨੰਬਰ ਤੇ ਇੱਕ ਵੱਡੀ ਗੱਲ ਜਿਹੜੇ ਬੜੇ-ਬੜੇ ਸ਼ੰਕੇ ਨੇ ਜਿਹਦੇ ਕਈ ਫੈਕਟਸ ਵੀ ਸਾਹਮਣੇ ਆ ਰਹੇ ਨੇ ਪ੍ਰਿੰਸੀਪਲ ਬਾਰੇ ਬੜੀਆਂ ਗੱਲਾਂ ਹੋ ਰਹੀਆਂ ਨੇ ਬੜਾ ਕੁਝ ਸਾਹਮਣੇ ਆ ਰਿਹਾ ਹੈ ਉਹ ਚੀਜ਼ਾਂ ਸਾਹਮਣੇ ਆ ਸਕਦੇ ਨੇ ਜਿਹੜਾ ਕੋਈ ਸਕੈਮ ਆ ਜਾਂ ਕੋਈ ਜਿਹੜਾ ਆਰਗਨ ਟਰਾਂਸਪਲੈਂਟ ਹੋ ਰਿਹਾ ਜਾਂ ਕਈ ਹੋਰ ਚੀਜ਼ਾਂ ਜਿਹੜੀਆਂ ਹੋ ਸਾਰੀਆਂ ਚੀਜ਼ਾਂ ਖਰੀਦੋ ਫਰੋਕਤ ਹੋ ਰਹੀ ਹੈ ਸਾਰੀਆਂ ਚੀਜ਼ਾਂ ਜਿਹੜੀਆਂ ਉਹ ਸਾਹਮਣੇ ਆ ਸਕਦੀਆਂ ਤੇ ਮੈਨੂੰ ਲੱਗਦਾ ਪਰਦਰ ਪਰਤ ਇਹ ਬੜੇ ਵੱਡੀਆਂ ਚੀਜ਼ਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਸਕਦੀਆਂ ਇਸ ਕਰਕੇ ਉਮੀਦ ਕਰਦੇ ਆ ਕਿ ਸਾਡਾ ਜਿਹੜਾ ਪੂਰਾ ਦੇਸ਼ ਜਿਹੜਾ ਵਾ ਆਪਣੀ ਟੀ ਪਹਿਨਣ ਵਾਸਤੇ ਜੇ ਇਕਜੁੱਟ ਹੋਇਆ ਵਾ ਤਾਂ ਇਸ ਦਾ ਕੋਈ ਵੱਡਾ ਡਿਸੀਜ ਜਿਹੜਾ ਉਹ ਸਾਹਮਣੇ ਆਇਆ ਜਿਹੜਾ ਕਿ ਨਵਾਂ ਭਾਰਤ ਲੈ ਕੇ ਸਾਹਮਣੇ ਆ ਸਕਦਾ ਹੈ ਬੜੀ ਮਾੜੀ ਘਟਨਾ ਹੋਈ ਹੈ ਜਿਹੜੀ ਕੋਲਕਾਤਾ 'ਚ ਹੋਈ ਹੈ ਔਰ ਦੇਖੋ ਦੀ ਪ੍ਰੈਸ ਕਲੱਬ ਅੰਮ੍ਰਿਤਸਰ ਅੱਜ ਕੈਂਟਰਲ ਮਾਰਚ ਖੜਿਆ ਗਿਆ ਇਹ ਕੈਂਡਲ ਮਾਰਚ ਉਸ ਧੀ ਨੂੰ ਉਸ ਨੂੰ ਉਹਦੀ ਸ਼ਾਂਤੀ ਲਈ ਕੱਢਿਆ ਗਿਆ ਪਰ ਮੈਂ ਕਹਾਂਗਾ ਕਿ ਜਿਹੜੇ ਇਸ ਕਾਂਡ ਦੇ ਦੋਸ਼ੀ ਨੇ ਉਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ ਹੈ ਔਰ ਜਿਹੜਾ ਕਿ ਇਸ ਤਰ੍ਹਾਂ ਦਾ ਕਾਂਡ ਦੁਬਾਰਾ ਨਾ ਹੋ ਸਕੇ ਸਾਰੇ ਪੂਰੇ ਹਿੰਦੁਸਤਾਨ ਦੇ ਵਿੱਚ ਉਸ ਲੜਕੀ ਨੂੰ ਇਨਸਾਫ ਦਿਵਾਉਣ ਲਈ ਵੱਖਰੇ ਵੱਖਰੇ ਤਰੀਕੇ ਦੇ ਨਾਲ ਰੋਸ਼ ਮਾਰਚ ਹੋ ਰਹੇ ਨੇ ਮੁੰਗਲ ਸਾਹਿਬ ਅੱਜ ਅੰਮ੍ਰਿਤਸਰ ਪ੍ਰੈਸ ਕਲੱਬ ਵੱਲੋਂ ਵੀ ਉਸ ਦੇ ਖਿਲਾਫ ਉਹਨੂੰ ਸ਼ਿਦਾਂਤੀ ਦੇਣ ਲਈ ਕੈਂਡਲ ਮਾਰਚ ਕੱਢਿਆ ਗਿਆ ਹੈ ਔਰ ਕੈਂਡਲ ਮਾਰਚ ਦਾ ਯੋਜਨ ਕੰਪਨੀ ਬਾਗ ਦੇ ਵਿੱਚ ਵੀ देखो भाई साहब ਧੀਆ ਪੈਣਾ ਸਭ ਦੀ ਸਾਂਝੀ ਹੁੰਦੀ ਹੈ ਇਸ ਘਟਨਾ ਨੂੰ ਲੈ ਕੇ ਦੇਸ਼ ਪਰ ਨਹੀਂ ਦੁਨੀਆ ਭਰ ਵਿੱਚ ਬੇहद ਚਿੰਤਾ ਪਾਈ ਜਾ ਰਹੀ ਹੈ ਬੇहद ਰੋਸ ਜਤਾਇਆ ਜਾ ਰਿਹਾ ਹੈ ਔਰ ਖਾਸ ਕਰਕੇ ਜੇ ਇਸ ਇੱਕ ਡਾਕਟਰ ਨੂੰ ਦੇਖੀਏ ਤਾਂ ਸਾਡੇ ਸਮਾਜ ਦੇ ਵਿੱਚ ਬੇहद ਸਤਿਕਾਰ ਦਿੱਤਾ ਜਾਂਦਾ ਹੈ ਡਾਕਟਰ ਨੂੰ ਰੱਬ ਦੇ ਰੂਪ ਵਿੱਚ ਦੇਖਿਆ ਜਾਂਦਾ ਹੈ ਕਿਉਂਕਿ ਉਹ ਆਪਣੀ ਜਾਨ ਤੇ ਖੇਡ ਕੇ 24 ਘੰਟੇ ਲੋਕਾਂ ਦੀ ਜ਼ਖਮੀਆਂ ਦੀ ਲੋੜਵੰਦਾਂ ਦੀ ਜਾਨ ਬਚਾਉਣ ਦੇ ਲਈ ਡਟਿਆ ਰਹਿੰਦਾ ਹੈ ਔਰ ਇਸ ਕੁੜੀ ਦੀ ਵੀ ਜੇ ਦੇਖੀਏ ਵਿੱਚ 26 ਘੰਟੇ ਜੌਬ ਕਰਕੇ ਇਹ ਰੈਸਟ ਕਰਨ ਦੇ ਲਈ ਜਾ ਰਹੀ ਜਿਸ ਦੇ ਨਾਲੇ ਬੇहद ਮੰਦ ਭਾਗੀ ਬੇहद ਦੁਖਦਾਈ ਘਟਨਾ ਵਾਪਰੀ ਤਾਂ ਅਸੀਂ ਲੋਕਤੰਤਰ ਦਾ ਚੌਥਾ ਥੰਮ ਹੁੰਦੇ ਨਾਤੇ ਸਾਡੀ ਵੀ ਨੈਤਿਕ ਜ਼ਿੰਮੇਵਾਰੀ ਹੈ ਕਿ ਅਸੀਂ ਦੁਨੀਆ ਭਰ ਵਿੱਚ ਜਾਂ ਦੇਸ਼ ਭਰ ਵਿੱਚ ਹੋਰ ਪ੍ਰੋਟੈਸਟਰਾਂ ਦੇ ਵਿੱਚ ਇੱਕ ਹਿੱਸੇ ਵਜੋਂ ਅਸੀਂ ਵੀ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਲਿਆ ਅਸੀਂ ਵੀ ਪ੍ਰੋਟੈਸਟ ਕੀਤਾ ਕੈਂਡਲ ਮਾਰਚ ਕੱਢਿਆ ਦੇਖੋ ਜੀ ਬਹੁਤ ਹੀ ਇਹ ਦਰਦਨਾਕ ਘਟਨਾ ਸੀਗੀ ਧੀਆਂ ਭੈਣਾਂ ਮਾਤਾਵਾਂ ਸਾਡੀਆਂ ਵੀ ਨੇ ਪਰ ਜਦੋਂ ਇਹ ਖਬਰ ਅਸੀਂ ਦੇਖੀ ਹੈ ਇੱਕ ਦਿਲ ਝੰਜੋੜਿਆ ਗਿਆ ਕਿ ਇਸ ਤਰ੍ਹਾਂ ਦੀ ਹਰਕਤ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰ ਦੇਣਾ ਜਿਹੜਾ ਸਾਡੇ ਦੇਸ਼ ਦਾ ਭਵਿੱਖ ਸੀਗੀ ਉਹ ਲੜਕੀ ਆਉਣ ਵਾਲੇ ਸਮੇਂ ਦੇ ਵਿੱਚ ਕਈ ਵੱਡੀਆਂ ਉਪਲਬਧੀਆਂ ਤੇ ਜਾ ਸਕਦੀ ਸੀਗੀ ਬਾਕੀ ਜੇਕਰ ਅਸੀਂ ਗੱਲ ਕਰੀਏ ਸਾਡੀ ਜ਼ਿੰਮੇਵਾਰੀ ਦੀ ਹਰ ਇੱਕ ਦੀ ਜ਼ਿੰਮੇਵਾਰੀ ਬਣਦੀ ਹੈ ਚਾਹੇ ਉਹ ਕਿਸੇ ਕਿਸੇ ਵੀ ادارے ਦੇ ਨਾਲ ਜੁੜਿਆ ਹੋਇਆ ਕਿ ਜਦੋਂ ਅਜਿਹੀ ਘਟਨਾ ਹੋਵੇ ਤਾਂ ਸਾਥ ਦਿਈਏ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਘਟਨਾ ਨਾ ਹੋਵੇ ਅਲਕ ਸਾਹਿਬ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ ਅਸੀਂ ਗੱਲ ਕਰਦੇ ਹਾਂ ਪ੍ਰਧਾਨ ਜੀ ਜਸਵੰਤ ਜੀ ਕੀ ਕਹੋਗੇ ਤੁਸੀਂ ਕਿ ਬਹੁਤ ਹਿਰਦਾ ਬਲੁੰਦਰ ਵਾਲੀ ਘਟਨਾ ਜਬਰ ਜਨਾਬ ਦੀਆਂ ਘਟਨਾਵਾਂ ਦੇਸ਼ ਵਿੱਚ ਅੱਗੇ ਵੀ ਵਾਪਰਦੀਆਂ ਨੇ ਸੁਣੀਂਦੀਆਂ ਨੇ ਪਰ ਇਹ ਜਿਹੜੀ ਕੋਲਕਾਤਾ ਦੇ ਵਿੱਚ ਇੱਕ ਪੜ੍ਹੀ ਲਿਖੀ ਬਹਿਲਾ ਡਾਕਟਰ ਦੇ ਨਾਲ ਜੋ ਕੁਝ ਹੋਇਆ ਉਹਨੇ ਸਾਰੇ ਦੇਸ਼ ਨੂੰ ਇੱਕ ਵਾਰੀ ਸੁਣ ਕਰਕੇ ਰੱਖ ਦਿੱਤਾ ਸਾਰੇ ਸਮਾਜ ਦੇ ਸੂਝਵਾਨ ਲੋਕਾਂ ਨੂੰ ਔਰ ਇਹ ਘਟਨਾ ਸਿਰਫ ਉਹਦਾ ਕਤਲ ਹੀ ਨਹੀਂ ਹੋਇਆ ਉਸ ਦੇਸ਼ ਦੀ ਬੇਟੀ ਦਾ ਉਹਦੇ ਨਾਲ ਸਮੂਹਿਕ ਜਬਰ ਜਨਾਬ ਵੀ ਕੀਤਾ ਗਿਆ ਬਹੁਤ ਮੰਦ ਭਾਗੀ ਘਟਨਾ ਹੈ ਇਹੋ ਜੇ ਦੋਸ਼ੀਆਂ ਨੂੰ ਜਿਹੜਾ ਸਾਹਮਣੇ ਲਿਆ ਕੇ ਜਿਵੇਂ ਦੱਸਿਆ ਗਿਲਸਾਹਬ ਨੇ ਵੀ ਸੁਪਰੀਮ ਕੋਰਟ ਨੇ ਵੀ ਇਹਦਾ ਨੋਟਿਸ ਲਿਆ ਔਰ ਇਹਦੇ ਬਾਰੇ ਅੱਜ ਸੁਣਵਾਈ ਵੀ ਚੱਲ ਰਹੀ ਆ ਉਮੀਦ ਆ ਕਿ ਇਨਸਾਫ ਉਸ ਪਰਿਵਾਰ ਨੂੰ ਮਿਲੇਗਾ ਅਸੀਂ ਪ੍ਰੈਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਸਾਰੇ ਪੱਤਰਕਾਰ ਸਾਥੀ ਅੰਮ੍ਰਿਤਸਰ ਜ਼ਿਲ੍ਹੇ ਦੇ ਅੱਜ ਇੱਥੇ ਇਕੱਠੇ ਹੋਏ ਆ ਇੱਕ ਤੇ ਉਸ ਜਿਹੜੀ ਵਿਛੜੀ ਰੂਹ ਨੂੰ ਸ਼ਰਧਾਂਜਲੀ ਭੇਟ ਕਰਨ ਵਾਸਤੇ ਇੱਕ ਉਹਦੇ ਵਾਸਤੇ ਇਨਸਾਫ ਦੀ ਮੰਗ ਕਰਨ ਵਾਸਤੇ ਵੀ ਅਸੀਂ ਦੇਸ਼ ਦੇ ਲੋਕ ਜਿਹੜੇ ਇਨਸਾਫ ਮੰਗ ਰਹੇ ਨੇ ਅਸੀਂ ਵੀ ਪੱਤਰਕਾਰ ਭਾਈਚਾਰਾ ਵੀ ਉਹਨਾਂ ਦੇ ਨਾਲ ਹੈ ਔਰ ਅਸੀਂ ਵੀ ਸਮਾਜ ਦਾ ਅੰਗ ਆ ਸੋ ਅਸੀਂ ਵੀ ਮੰਗ ਕਰਦੇ ਆ ਪੱਤਰਕਾਰ ਵੀ ਮੰਗ ਕਰਦੇ ਨੇ ਕਿ ਉਹ ਦੋਸ਼ੀਆਂ ਨੂੰ ਸਖਤ ਤੋਂ ਸਖਤ ਇਹੋ ਜੀ ਸਜ਼ਾ ਮਿਸਾਲੀ ਦਿੱਤੀ ਜਾਵੇ ਕਿ ਅੱਗੇ ਤੋਂ ਕਿਸੇ ਨੂੰ ਅਜਿਹਾ ਕਰਨ ਦੀ ਹਿੰਮਤ ਨਾ ਪਵੇ ਸੋ ਕਲਕੱਤਾ ਦੇ ਵਿੱਚ ਇੱਕ ਘਟਨਾ ਵਾਪਰੀ ਹੈ ਜਿਹਦੇ ਵਿੱਚ ਇੱਕ ਡਿਊਟੀ ਤੇ ਮੌਜੂਦ ਡੀਡੀ ਡਾਕਟਰ ਦੇ ਨਾਲ ਜਬਰ ਜਨਾਹ ਕੀਤਾ ਗਿਆ ਤੇ ਉਸਦੇ ਉਸ ਦਾ ਕਤਲ ਕੀਤਾ ਗਿਆ ਉਹ ਸਾਰੇ ਦੇ ਖਿਲਾਫ पूरे देश ਦੇ ਵਿੱਚ ਪ੍ਰਦਰਸ਼ਨ ਹੋ ਰਿਹਾ ਹੈ ਔਰ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਦੇਣ ਦੀ ਮੰਗ ਕੀਤੀ ਜਾ ਰਹੀ ਹੈ ਅੱਜ ਅੰਮ੍ਰਿਤਸਰ ਪ੍ਰੈਸ ਕਲੱਬ ਵੱਲੋਂ ਵੀ ਇਹ ਜਿਹੜਾ ਇੱਕ ਰੋਸ਼ ਮਾਰਚ ਉਸ ਦੇ ਖਿਲਾਫ ਕੱਢਿਆ ਗਿਆ ਹੈ ਔਰ ਉਸ ਨੂੰ ਸ਼ਰਧਾਂਜਲੀ ਦੇਣ ਲਈ ਕੈਂਡਲ ਮਾਰਚ ਕਰਕੇ ਕੈਂਡਲ ਮਾਰਚ ਕਰਕੇ ਉਸ ਨੂੰ ਸ਼ਰਧਾਂਜਲੀ ਵੀ ਦਿੱਤੀ ਗਈ ਹੈ ਕੈਮਰਾ ਪਰਸਨ ਵਿਪਨ ਦੇ ਨਾਲ ਜੋਤੀ ਬਹਿਲ ਡੇਨਿਕ ਸਵੇਰਾ ਟੀਵੀ ਅੰਮ੍ਰਿਤਸਰ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਲਈ ਫੋਲੋ ਕਰੇਨ ਡੇਨਿਕ ਸਵੇਰਾ ਟੀਵੀ YouTube Facebook Instagram X aur WhatsApp channel par